ਕਈ ਵਾਰ ਨਾ ਕਈ ਵਾਰ ਨਾ ਆਪਾਂ ਨੂੰ ਕਿਸੇ ਕਿਸੇ ਮੈਂ ਕਿਹਾ ਮੇਰਾ ਆਏ ਦਿਲ ਘਟਣ ਲੱਗ ਗਿਆ ਬਹੁਤ ਹੀ ਜ਼ਿਆਦਾ। ਨਹੀਂ ਤਾਂ ਬੰਦਾ ਕਹਿੰਦਾ ਹੈ ਨਾ ਕੋਈ ਫੇਸ 'ਤੇ ਕੁਝ ਕਰਵਾਓ ਜਾਂ ਥਰੈਡਿੰਗ ਕਰਾਓ। ਥਰੈਡਿੰਗ ਤਾਂ ਮੇਰੇ ਆਉਂਦੀ ਨਹੀਂ ਹੈ, ਦੇਖੋ ਥਰੈਡਿੰਗ ਤਾਂ ਮੇਰੇ ਆਉਂਦੀ ਨਹੀਂ ਨਾ। ਮੇਰੇ ਬਾਹਾਂ 'ਤੇ ਦੇਖੋ, ਬਾਹਾਂ ਵੀ ਸਾਫ਼ ਪਈਆਂ ਮੇਰੀਆਂ, ਤੇ ਇਸ ਕਰਕੇ ਮੈਂ ਕੁਛ ਵੀ ਨਹੀਂ ਕਰਵਾਉਂਦੀ। ਨਾ ਸਿਰ ਧੋਇਆ ਅੱਜ ਵੀ ਤਾਂ ਜਾਣ ਤੋਂ ਪਹਿਲਾਂ ਸਿਰ ਧੋ, ਆਹ ਕਰੋ, ਉਹ ਕਰੋ, ਮੈਂ ਕੁਛ ਵੀ ਨਹੀਂ ਕੀਤਾ। ਮੈਂ ਸੋਚਦੀ ਹਾਂ ਹੈਲਥ ਠੀਕ ਹੈ ਤਾਂ ਸਭ ਕੁਛ ਠੀਕ ਹੈ। ਉੱਠਦੀ ਹਾਂ ਤਾਂ ਦਿਲ ਘਟਦਾ, ਪਤਾ ਹੈ ਜਿਹੜੀਆਂ ਦਵਾਈਆਂ ਖਾਂਦੀ ਹਾਂ ਨਾ ਉਹਦੇ ਨਾਲ ਮਤਲਬ ਨਾ ਅੱਖਾਂ ਬੰਦ ਹੋ ਜਾਂਦੀਆਂ, ਇਸ ਤਰ੍ਹਾਂ ਹੋਇਆ ਰਹਿੰਦਾ ਹੈ ਵੀ ਬਸ ਜਿਵੇਂ ਨਾ ਆ ਆਹ ਉਂਗਲਾਂ ਕੰਬਣ ਲੱਗ ਗਈਆਂ ਜਾਂ ਪੈਰ ਕੰਬਣ ਲੱਗ ਗਏ ਜਾਂ ਫਿਰ ਹੱਥ ਪੈਰ ਨਾ ਜਿਵੇਂ ਸੁੰਨ ਹੋ ਗਏ, ਇਸ ਤਰ੍ਹਾਂ ਦਾ ਫੀਲ ਹੁੰਦਾ ਰਹਿੰਦਾ ਉਹ ਦਵਾਈ ਖਾ ਕੇ। ਹੁਣ ਬਸ ਦੋ ਦਿਨ ਦੀ ਦਵਾਈ ਰਹਿ ਗਈ ਹੈ ਮੇਰੀ, ਬਸ ਹੁਣ ਠੀਕ। ਜੈ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ, ਤੁਹਾਡੀ ਸਦਾ ਹੀ ਜੈ। ਜੈਕਾਰੇ ਨੂੰ ਮਿੱਠੀਆਂ ਮੁਰਾਦਾਂ, ਬੋਲ ਸਾਚੇ ਦਰਬਾਰ ਕੀ ਜੈ। ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੀ, ਸਭ ਦੀਆਂ ਪੂਰਨ ਕਰੀ ਮਨੋਕਾਮਨਾ ਜੋ ਜੋ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਜੈ ਮਾਤਾ ਦੀ ਸਾਰਿਆਂ ਨੂੰ। ऐसी मुझसी बना के मुझको ऐसे नहीं हूँ तड़पा रे, मर जाऊंगा मिट जाऊंगा, दिल ना इस दिल दिल तड़पा। ਹੈਲੋ ਜੀ, ਕੈਸੇ ਹੋ ਆਪ ਸਭ? ਅੱਜ ਮੈਂ ਰਾਤ ਦੇ ਟਾਈਮ ਆਈ ਹਾਂ ਤੁਹਾਡੇ ਕੋਲੇ ਮਿਲਣ ਵਾਸਤੇ। ਅੱਜ ਸਵੇਰ ਦਾ ਕੋਈ ਕੰਮ ਨਹੀਂ ਆਪਾਂ ਸ਼ੇਅਰ ਕੀਤਾ। ਖਾਣੇ ਦੇ ਵਿੱਚ ਬਣਾਈ ਸੀ ਆਪਾਂ ਅੱਜ ਮਾਂਹ ਦੀ ਦਾਲ, ਚਾਵਲ, ਨਾਲ ਸੀਗੇ ਪਿਆਜ਼ ਦੁੱਧ ਵਾਲੇ। ਹੁਣ ਹੈਗਾ ਟਾਈਮ ਅੱਠ ਵਜੇ ਦਾ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਜਗਰਾਤੇ ਤੇ ਜਾਊਂਗੀ ਥੋੜਾ ਜਿਹਾ ਲੇਟ, ਕਿਉਂਕਿ ਹਸਬੰਡ ਦੀ ਹੈਗੀ ਅੱਜ ਨਾਈਟ ਡਿਊਟੀ। ਸਵੇਰੇ ਆਪਾਂ ਅਸ਼ਟਮੀ ਕਰਨੀ ਆ ਆ ਕੇ, ਹਨਾ, ਸਾਰੀ ਤਿਆਰੀ ਕਰਕੇ ਜਾਊਂਗੀ। ਮੇਰੇ ਝੁਮਕੇ ਦੇਖ ਲਓ, ਝੁਮਕੇ, ਛੋਲੇ ਭਿਗੋ ਕੇ ਜਾਊਂਗੀ, ਜੋ ਵੀ ਪ੍ਰਸ਼ਾਦ ਦਾ ਸਮਾਨ ਹੈ ਤਿਆਰ ਕਰਕੇ ਜਾਊਂਗੀ ਤੇ ਸਵੇਰੇ ਪੰਜ ਵਜੇ ਵਾਪਸ ਆਊਂਗੀ।
ਕਿਉਂਕਿ ਰਸਤਾ ਦੂਰ ਦਾ। ਮੈਂ ਆਪਣੇ ਹਸਬੰਡ ਨੂੰ ਕਿਹਾ, ਮੈਂ ਕਿਹਾ ਤੁਸੀਂ ਮੈਨੂੰ ਛੱਡ ਆਇਓ ਕੈਬ ਕਰਾਉਣ ਦੀ ਬਜਾਏ, ਹਨਾ। ਥੋੜਾ ਜਿਹਾ ਰਸਤਾ ਦੂਰ ਵੀ ਹੈ, ਥੋੜਾ ਜਿਹਾ ਖਤਰਨਾਕ ਵੀ ਹੈ। ਸੋ ਮੈਨੂੰ ਕੱਲੀ ਨੂੰ ਜਾਣ ਦੀ ਇਜਾਜ਼ਤ ਨਹੀਂ ਮਿਲੀ। ਮੈਂ ਕਿਹਾ ਤੁਸੀਂ ਛੱਡ ਆਇਓ, ਜਾਊਂਗੀ ਜ਼ਰੂਰ ਮੈਂ। ਤੇ ਅੱਜ ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਜੋਤ ਲੈਣ ਜਾਣਾ ਤੇ ਉਹ ਥੋੜਾ ਜਿਹਾ ਖੁਦ ਲੇਟ ਹੋ ਗਏ ਸੀ ਤੇ ਮੈਂ ਖਾ ਪੀ ਚੁੱਕੀ ਸੀਗੀ, ਹਨਾ। ਮੈਂ ਉਹਨਾਂ ਦੇ ਫੋਨ ਦੀ ਵੇਟ ਕਰਦੀ ਰਹੀ, ਉਹਨਾਂ ਦਾ ਫੋਨ ਹੀ ਨਹੀਂ ਆਇਆ। ਫਿਰ ਮੈਂ ਵੇਟ ਕਰਦੀ ਕਰਦੀ ਉਸ ਤੋਂ ਬਾਅਦ ਰੋਟੀ ਪਾਣੀ ਖਾ ਲਿਆ ਤੇ ਖਾਲੀ ਪੇਟ ਹੀ ਜਾਣਾ ਸੀ, ਹਨਾ, ਜੋਤ ਲੈ ਕੇ ਲੈ ਕੇ ਲੈਣ। ਇਸ ਕਰਕੇ ਚਲੋ ਜੀ, ਹੁਣ ਥੋੜਾ ਬਹੁਤਾ ਖਾਣਾ ਪੀਣਾ ਬਣਾ ਕੇ ਫਿਰ ਜਾਊਂਗੀ, ਹਨਾ। ਬਹੁਤ ਸਾਰੀਆਂ ਮੈਂ ਰਾਤ ਦੀਆਂ ਬਹੁਤ ਸਾਰੀਆਂ ਵੀਡੀਓਜ਼ ਪਾਈਆਂ, ਉਹ ਕਿਉਂ ਪਾਈਆਂ ਉਹ ਸਾਰੀ ਗੱਲ ਤੁਹਾਨੂੰ ਸਵੇਰੇ ਦੱਸੂੰਗੀ, ਠੀਕ ਹੈ। ਵੈਸੇ ਤਾਂ ਤੁਸੀਂ ਸਮਝ ਚੁੱਕੇ ਹੋਵੋਗੇ, ਕਿਉਂਕਿ ਅੱਜ ਮੈਂ ਆਪਣੀ ਸਾਰੀ ਗੈਲਰੀ ਖਾਲੀ ਕਰਨੀ ਸੀਗੀ। ਸੇਵ ਕੀਤੀਆਂ ਹੋਈਆਂ ਸੀ ਵੀਡੀਓ ਤੇ ਉਹ ਫਿਰ ਮੈਂ ਸੇਵ ਕਰਕੇ ਰੱਖੀਆਂ ਹੋਈਆਂ ਸੀ ਪਾਉਣ ਵਾਸਤੇ, ਤੇ ਉਹ ਮੈਨੂੰ ਇੱਕੋਦਮ ਪਾਣੀਆਂ ਪੈ ਗਈਆਂ, ਠੀਕ ਹੈ। ਉਹ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਸਵੇਰੇ ਦੱਸੂੰਗੀ। ਬਸ ਛੋਟਾ ਜਿਹਾ ਮੈਂ ਇੱਕ ਛੋਟਾ ਜਿਹਾ ਪਿਆਰਾ ਜਿਹਾ ਵਲੋਗ ਲੈ ਕੇ ਆਈ ਹਾਂ। ਵੱਧ ਤੋਂ ਵੱਧ ਪਿਆਰ ਦਿਆ ਕਰੋ, ਠੀਕ ਹੈ। ਤੁਹਾਡੇ ਪਿਆਰ ਸਦਕਾ ਹੀ ਮੈਂ ਅੱਗੇ ਵਧਣਾ, ਨਹੀਂ ਤਾਂ ਇਹ ਨਾ ਹੋਵੇ ਕਿਤੇ ਮੈਨੂੰ ਨੌਬਤ ਵਲੋਗ ਛੱਡਣ ਦੀ ਆ ਜਾਏ, ਹਨਾ। ਵਲੋਗ ਛੱਡਦਾ ਬਣਾਉਣੇ ਸਹੀ ਹੈ ਨਾ। ਸ਼ੌਂਕ ਬਹੁਤ ਹੈ, ਪਰ ਕਹਿੰਦੇ ਨਾ ਦੇਖਿਆ ਵੀ ਕਰੋ ਸਾਰੇ ਜਾਣੇ, ਠੀਕ ਹੈ। अरे भाई सही बोल रही हूँ ना मैं, बर्तन खाली कर देंगे। ਅੱਜ ਕੱਲ ਨਾ ਮਤਲਬ ਪਤਾ ਨਹੀਂ ਟਾਈਮ ਹੈ ਨਹੀਂ ਕਿਸੇ ਕੋਲੇ ਵਲੋਗ ਦੇਖ ਨੂੰ, ਇਸ ਕਰਕੇ ਮਨ ਵੀ ਨਹੀਂ ਕਰਦਾ। ਜਿਸ ਕੰਮ ਨੂੰ ਕੰਮ ਦਾ ਰਿਸਪੌਂਸ ਨਾ ਮਿਲੇ ਤਾਂ ਮਨ ਵੀ ਨਹੀਂ ਕਰਦਾ ਦੇਖਣ ਨੂੰ, ਜੀ ਵੀ ਨਹੀਂ ਲੱਗਦਾ ਹੈਗਾ ਫਿਰ, ਹਨਾ, ਵੀ ਚੱਲ ਛੱਡ ਪਰੇ ਕੀ ਕਰਨਾ ਬਣਾ ਕੇ। ਫਿਰ ਵੀ ਦਿਲ ਮੰਨਦਾ ਨਹੀਂ ਹੈਗਾ, ਦਿਲ ਫੇਰ ਆ ਜਾਂਦਾ ਘੁੰਮ ਘੁਮਾ ਕੇ ਤੁਹਾਡੇ ਕੋਲੇ, ਹਨਾ। ਜ਼ਰੂਰ ਭਾਈ ਪਿਆਰ ਦਿਆ ਕਰੋ ਵੱਧ ਤੋਂ ਵੱਧ, ਠੀਕ ਹੈ। ਨਹੀਂ ਤਾਂ ਇਸ ਉੱਪਰੇ ਬੀਬੀ ਨੇ ਵਲੋਗ ਛੱਡ ਦੇਣੇ ਆ। ਤੇ ਜਿੰਨਾ ਵੀ ਚੀਜ਼ਾਂ ਜਿੰਨੀਆਂ ਵੀ ਸ਼ੇਅਰ ਹੁੰਦੀਆਂ ਭਾਈ ਤੁਹਾਡੇ ਨਾਲ ਕਰੀਦੀਆਂ, ਉਹੀ ਘਰ ਦਾ ਖਾਣਾ ਪੀਣਾ ਹੁੰਦਾ ਹੈ, ਹਨਾ। ਵੱਧ ਤੋਂ ਵੱਧ ਕਹਿੰਦੇ ਆ ਕੋਸ਼ਿਸ਼ ਇਹ ਕਰੀਦੀ ਹੈ ਤੁਹਾਨੂੰ ਵਲੋਗ ਪਸੰਦ ਆ ਜਾਏ, ਪਰ ਤੁਹਾਨੂੰ ਪਸੰਦ ਹੀ ਨਹੀਂ ਆਉਂਦਾ। ਹੁਣ ਮੈਂ ਦੱਸੋ ਕੀ ਕਰਾਂ, ਹੁਣ ਮੈਂ ਵਿੱਚ ਤਾਂ ਨਹੀਂ ਵੜ ਜੂੰਗੀ ਵਲੋਗ ਦੇ, ਐਂ ਦੱਸੋ ਸਾਰੇ ਜਾਣੇ। ਜਾਨ ਕਿੰਨੀ ਕੁ ਹੈਗੀ ਮੇਰੇ 'ਚ ਜਿਹੜੀ ਮੈਂ ਲਾ ਦੂੰਗੀ। ਗੁੱਸਾ ਨਾ ਕਰਿਆ ਕਰੋ ਮੇਰੀ ਗੱਲ ਦਾ, ਠੀਕ ਹੈ। ਮੈਂ ਏਦਾਂ ਹੀ ਬੋਲਦੀ ਹਾਂ।
ਫ੍ਰੀ ਮਾਈਂਡ ਹੋ ਕੇ ਬੋਲੋ ਤਾਂ ਕਿ ਕਿਸੇ ਚੀਜ਼ ਦਾ ਦੁੱਖ ਨਾ ਹੋਵੇ। ਸੋਚ ਸੋਚ ਕੇ ਬੋਲੋ ਤਾਂ ਸਾਨੂੰ ਦੁੱਖ ਹੋਊਗਾ, ਹਨਾ? ਫ੍ਰੀ ਮਾਈਂਡ ਹੋ ਕੇ ਬੋਲਾਂਗੇ ਤਾਂ ਵਧੀਆ ਵੀ ਲੱਗੂਗਾ। ਚਲੋ ਜੀ, ਹੁਣ ਆਪਾਂ ਖਾਣਾ ਦੇਈਏ ਮੇਰੇ ਬੇਟੇ ਨੂੰ। ਫਿਰ ਮੈਂ ਧੂਪ ਬੱਤੀ ਕਰਕੇ ਫਿਰ ਮੈਂ ਤੁਹਾਨੂੰ ਸੂਟ ਦਿਖਾਉਣੀ ਆ, ਠੀਕ ਹੈ, ਕਿਹੜੇ ਮੈਂ ਕੱਢੇ ਆ ਪਾਉਣ ਵਾਸਤੇ। ਅੱਜ ਗੋਟਾ ਗੁੱਟਾ ਕੁਛ ਵੀ ਨਹੀਂ ਲੱਗਿਆ ਤੇ ਅੱਜ ਸੱਚ ਦੱਸਾਂ ਮੇਰੇ ਤੋਂ ਉੱਠਿਆ ਵੀ ਨਹੀਂ ਗਿਆ। ਅੱਜ ਸਵੇਰ ਦਾ ਇਸ ਤਰ੍ਹਾਂ ਹੀ ਦਾ ਕੁਛ ਹੋਇਆ ਪਿਆ ਸੀਗਾ। ਸੋਚ ਰਹੀ ਸੀ ਜਾਵਾਂ ਕਿ ਨਾ, ਕਿਉਂਕਿ ਪੂਰੀ ਤਿਆਰੀ ਨਹੀਂ ਹੋਈ ਸੀਗੀ ਆਪਣੀ, ਕਿਉਂਕਿ ਹਸਬੈਂਡ ਦੀ ਨਾਈਟ ਡਿਊਟੀ ਸੀਗੀ ਤੇ ਮੇਰਾ ਜਾਣ ਦਾ ਸੀਗਾ, ਇਕੱਲੀ ਦਾ ਬਸ ਜਾਣ ਦਾ ਉਹ ਨਹੀਂ ਹੋ ਰਿਹਾ ਸੀਗਾ। ਇਕੱਠਿਆਂ ਨੂੰ ਜਾਂਦੇ ਮਜ਼ਾ ਵੀ ਆਉਂਦਾ ਹੈ ਨਾ, ਕਿਤੇ ਵੀ ਜਾਈਏ ਅਸੀਂ। ਇਸ ਤਰ੍ਹਾਂ ਹੀ ਆ ਬਸ ਮੇਰਾ ਹਾਲ, ਕੀ ਕਰੀਏ। ਚਲੋ ਜੋਤ ਬੱਤੀ ਕਰੀਏ, ਸਵੇਰੇ ਅਸ਼ਟਮੀ ਆ ਆਪਣੀ, ਹੈ ਨਾ। ਜੈ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ, ਤੁਹਾਡੀ ਸਦਾ ਹੀ ਜੈ। ਜੈਕਾਰੇ ਨੂੰ ਮਿੱਠੀਆਂ ਮੁਰਾਦਾਂ, ਬੋਲ ਸਾਚੇ ਦਰਬਾਰ ਕੀ ਜੈ। ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੀ, ਸਭ ਦੀਆਂ ਪੂਰਨ ਕਰੀ ਮਨੋਕਾਮਨਾ, ਜੋ ਜੋ ਚੀਜ਼ ਸਭ ਨੂੰ ਚਾਹੀਦੀ ਹੈ। ਮਾਤਾ ਰਾਣੀ ਮੇਰਾ ਵੀ ਧਿਆਨ ਰੱਖਿਓ, ਸਭ ਦਾ ਧਿਆਨ ਰੱਖਿਓ। ਇਹ ਦੇਖ ਲਓ, ਸਾਰੇ ਭਾਂਡੇ ਭੁੰਡੇ ਉਵੇਂ ਪਏ ਆ, ਸਾਰਾ ਕੰਮ ਕਰਕੇ ਜਾਊਂਗੀ। ਇਹ ਦੇਖੋ, ਪਾਸਤੇ ਦੀ ਤਿਆਰੀ ਕੀਤੀ ਪਈ ਸੀਗੀ, ਇਹ ਮਸਾਲਾ ਪਿਆ, ਇਹ ਸਾਰਾ ਕੁਝ ਕਰਕੇ ਜਾਊਂਗੀ। ਔਰ ਇਧਰੋਂ ਮੇਰੀ ਕਿਚਨ ਦਾ ਹਾਲ ਦੇਖ ਲਓ, ਇਹ ਦੇਖੋ ਇਸ ਤਰ੍ਹਾਂ ਹੋਈ ਪਈ ਹੈ। ਇਹ ਦੇਖੋ, ਹੁਣ ਵੜੀ ਆਂ ਰਸੋਈ 'ਚ ਮੈਂ। ਲੈ ਦੇਖੋ, ਇਹ ਦੇਖੋ, ਇਹ ਸੂਟ ਕੱਢਿਆ ਸੀ ਮੈਂ ਕਿਹਾ ਰਾਤ ਨੂੰ ਥੋੜਾ ਜਿਹਾ ਨਾ ਜ਼ਿਆਦਾ ਚਮਕੂਗਾ, ਹੈ ਤਾਂ ਲਾਈਟ ਜਿਹਾ। ਇਹ ਦੇਖੋ, ਇਹ ਪਲਾਜ਼ੋ ਹੈ, ਇਹ ਵੀ ਮੈਂ ਪਾਇਆ ਨਹੀਂ ਹੈ, ਕੋਰਾ ਹੀ ਹੈ ਸੂਟ, ਇਹ ਇੱਕ ਵਾਰ ਵੀ ਨਹੀਂ ਪਾਇਆ ਮੈਂ। ਤੇ ਇਹ ਵਾਲਾ ਮੈਂ ਹੁਣੇ ਪਾ ਕੇ ਦੇਖਿਆ ਸੀਗਾ, ਐਦਾਂ ਦਾ ਕੁਝ ਪਿੱਛੇ ਨੈਕ ਬਣਿਆ ਹੋਇਆ, ਪਾਏ ਤੋਂ ਲੁੱਕ ਜ਼ਿਆਦਾ ਪਤਾ ਚੱਲਦੀ। ਇਹ ਦੇਖੋ ਇਹ ਵਾਲਾ, ਹਨਾ, ਤੇ ਇੱਥੇ ਇਹ ਦੇਖੋ, ਇਹ ਦੋਨਾਂ ਪਾਸੇ ਇਸ ਤਰ੍ਹਾਂ ਉਹ ਲੱਗਿਆ ਹੋਇਆ। ਤੇ ਇੱਕ ਇਹ ਵਾਲਾ, ਇਹਦੇ ਨਾਲ ਦਾ ਇਹ ਵਾਲਾ ਦੁਪੱਟਾ ਹੈ ਨੈਟ ਦਾ, ਇਹ ਦੇਖੋ ਇਹ ਵਾਲਾ ਦੁਪੱਟਾ ਹੈ, ਠੀਕ ਹੈ। ਸ਼ਾਇਦ ਤੁਹਾਨੂੰ ਪਾ ਕੇ ਸਮਝ ਆਊਗੀ, ਇਸ ਤਰ੍ਹਾਂ ਦਾ ਨਹੀਂ ਹੈ। ਇਹ ਦੇਖੋ, ਔਰ ਬਾਜੂ ਇਸ ਤਰ੍ਹਾਂ ਦੀ, ਮੈਂ ਸੋਚਿਆ ਇਹ ਪਾ ਜੂੰਗੀ। ਇਹਦੇ ਨਾਲ ਦੇ ਨਾ ਗੋਟੇ ਗੋਟਾ ਲਵਾਉਣਾ ਸੀ ਮੈਂ, ਜਿਹੜਾ ਕਹਿ ਰਹੀ ਸੀ ਨਾ ਤੁਹਾਨੂੰ, ਇਹ ਵਾਲਾ ਲਵਾਉਣਾ ਸੀਗਾ ਮੈਂ। ਤੇ ਇਹਦੇ ਨਾਲ ਦੀ ਮੈਂ ਸਲਵਾਰ ਬਣਵਾਈ ਹੈ। ਦੇਖੋ, ਸੂਟ ਤਾਂ ਹੋਰ ਵੀ ਪਏ ਆ, ਪਰ ਇਸ ਤਰ੍ਹਾਂ ਸੋਬਰ ਜਿਹਾ ਵੀ ਹੈ, ਸੋਹਣਾ ਵੀ ਲੱਗੂਗਾ, ਹਨਾ।
ਤੇ ਦੋਨਾਂ 'ਚ ਸੂਟ ਹੁਣ ਮੈਂ ਵਲੋਗ ਪਾਉਣ ਲੱਗੀ ਹਾਂ, ਜ਼ਰੂਰ ਦੱਸਿਓ, ਠੀਕ ਹੈ। ਵੈਸੇ ਮੇਰੀ ਸਲਾਹ ਸੀ ਇਹ ਵੀ ਪਾਉਣ ਦੀ ਤੇ ਉਹ ਵੀ ਪਾਉਣ ਦੀ, ਕਿਉਂਕਿ ਦੋ ਸੂਟ ਲੈ ਜਾਊਂਗੀ, ਹਨਾ। ਤੇ ਸੋਚਦੀ ਹਾਂ ਪਤਾ ਨਹੀਂ ਕਿੰਨਾ ਟਾਈਮ ਹੋਊਗਾ, ਹਨਾ, ਤੇ ਜਾ ਕੇ ਕਹਿੰਦੇ ਮਾਤਾ ਰਾਣੀ ਦੇ ਦਰਸ਼ਨ ਕਰ ਆਈਏ, ਇੰਨਾ ਬਹੁਤ ਆਪਣੇ ਵਾਸਤੇ, ਹਨਾ। ਤੇ ਚਲੋ ਜੀ, ਅੱਜ ਦੇ ਇਸ ਛੋਟੇ ਜਿਹੇ ਵਲੋਗ ਤੇ ਸੂਟ ਥੋੜ੍ਹੀ ਥੋੜ੍ਹੀ ਪ੍ਰੈਸ ਫੇਰ ਕੇ ਫੇਰ ਜਾਊਂਗੀ, ਹਨਾ। ਇਹਦੇ ਨਾਲ ਡਾਰਕ ਮੇਕਅਪ ਕਰਨਾ ਪਊਗਾ। ਡਾਰਕ ਕੀ, ਡਾਰਕ ਬਿੰਦੀ ਲਾ ਲੂੰਗੀ, ਡਾਰਕ ਚੂੜੀਆਂ ਤੇ ਔਰ ਡਾਰਕ ਹੀ ਏਅਰਿੰਗ ਪਾ ਲੂੰਗੀ, ਹਨਾ। ਹਲਕੀ ਜਿਹੀ ਲਿਪਸਟਿਕ ਲਗਾ ਲੂੰਗੀ ਤੇ ਬਾਕੀ ਇਹਦੇ ਨਾਲ ਤਾਂ ਜਿਵੇਂ ਮਰਜ਼ੀ ਤੁਸੀਂ ਮਤਲਬ ਪਾ ਸਕਦੇ ਹੋ, ਹਨਾ। ਜ਼ਰੂਰ ਦੱਸੋ ਇਹ ਮੇਰਾ ਸੂਟ ਕਿਵੇਂ ਲੱਗਿਆ। ਉਹ ਵੀ ਸੂਟ ਦੱਸਿਓ ਤੇ ਇਹ ਵੀ ਸੂਟ ਦੱਸਿਓ। ਕੋਰੇ ਆ ਦੋਨੋਂ ਸੂਟ, ਹਨਾ, ਤੇ ਇਹ ਵੀ ਸੋਹਣਾ ਲੱਗੂਗਾ ਕਿ ਉਹ ਸੋਹਣਾ ਲੱਗੂਗਾ, ਜ਼ਰੂਰ ਦੱਸਿਓ। ਓਕੇ ਜੀ, ਕੱਲ੍ਹ ਨੂੰ ਮਿਲਾਂਗੇ। ਇਹ ਸੂਟ ਤੁਹਾਨੂੰ ਦੇਖਣ 'ਚ ਐਂ ਲੱਗਦਾ ਹੋਊਗਾ, ਪਰ ਰਾਤ ਨੂੰ ਸ਼ਾਈਨ ਬਹੁਤ ਕਰਦਾ ਇਹ ਸੂਟ। ਮੈਂ ਪਾ ਕੇ ਦੇਖਿਆ ਸੀ ਹੁਣ, ਤੇ ਇਹਦੇ ਨਾਲ ਮੈਂ ਡਾਰਕ ਹੀ ਸਾਰਾ ਕੁਝ ਕਰਕੇ ਜਾਊਂਗੀ। ਓਕੇ ਜੀ, ਬਾਏ ਬਾਏ, ਕੱਲ੍ਹ ਨੂੰ ਮਿਲਾਂਗੇ। ਜੈ ਮਾਤਾ ਦੀ ਜੀ ਸਾਰਿਆਂ ਨੂੰ, ਜੈ ਮਾਤਾ ਦੀ।